ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਗਾਂ ਸੂਈ ਵਿਖਾਉਣੀ ਆ ਤੇ ਇੱਕ ਗਾਂ ਗੱਭਣ ਤੁਹਾਨੂੰ ਦਿਖਾਉਣੀ ਤੇ ਇੱਕ ਮੱਝ ਵੀ ਤੁਹਾਨੂੰ ਗੱਭਣ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਸਭ ਵਧੀਆ। ਵਿਕ ਗਈਆਂ ਪਰਸੋਂ ਵਾਲੀਆਂ ਮੱਝਾਂ ਸਭ ਫਿਰ?
ਵਿਕ ਗਈਆਂ, ਵਿਕ ਗਈਆਂ ਮਹਾਰਾਜ।
ਠੀਕ ਹੈ। ਤੇ ਚਲੋ, ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਤੇ ਸ਼ੁਰੂਆਤ ਫਿਰ ਸੂਈ ਤੋਂ ਕਰ ਲਈਏ?
ਹਾਂਜੀ, ਸੂਈ ਤੋਂ ਜੀ।
ਠੀਕ ਹੈ। ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ ਇੱਕ ਵਾਰੀ।
ਪਹਿਲਾ ਸੂਆ ਵੀਰ ਜੀ ਵੱਛੀ ਏ।
ਤੇ ਮਗਰ ਵੀ ਵੱਛੀ?
ਮਗਰ ਵੀ ਵੱਛੀ। ਥਣ ਵੇਖੋ ਵੱਛੀ ਨੇ ਕਿੰਜ ਗੁੱਟ ਗੁੱਟ ਤੇ ਲਾਇਆ।
ਠੀਕ ਹੈ।
ਹਾਂਜੀ, ਹਾਂਜੀ। ਕਿੰਨਾ ਚੱਡੇ ਦੀ ਬਣਾਵਟ ਵੇਖੋ। ਇਹਨੂੰ ਵੀ ਜੀ ਸੂਈ ਨੂੰ ਅੱਜ 15 ਦਿਨ ਹੋ ਗਏ ਜੀ।
15 ਦਿਨ ਹੋ ਗਏ ਆ।
ਹਾਂਜੀ, ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਤੇਰੇ ਕੋਲ ਵੀਰ ਜੀ ਜਿਹੜਾ ਪੱਕਾ ਕੰਡੇ ਵਾਲਾ ਹੋਊਗਾ, 10 ਕਿਲੋ ਹੋਊਗਾ, ਪਰ ਕੋਈ 9.5 ਹੀ ਲਾਵੇ ਪਾਈਆ, ਅੱਧਾ ਕਿਲੋ ਦਾ ਆਪਾਂ ਕਹਿ ਨਹੀਂ ਸਕਦੇ।
ਅੱਛਾ।
ਹਾਂਜੀ, ਹਾਂਜੀ। ਕੋਈ 9 ਹੀ ਲਾਵੇ ਵੀਰ ਜੀ।
ਠੀਕ ਹੈ।
ਕਿਉਂਕਿ ਸਾਡੇ ਕੋਲ ਵੀ ਰਾਤ ਦੀ ਆਈ, ਦੁੱਧ ਅਗਲੇ ਦੇ ਘਰ ਜਾ ਕੇ 10 ਹੀ ਨਿਕਲੂਗਾ ਪੂਰਾ।
ਥਣ ਦੇਖ ਸਕਦੇ, ਬਿਲਕੁਲ ਦੂਰ ਦੂਰ ਥਣ ਲੱਗਾ ਹੈ। ਲਿਆ ਖੋਲੋ ਫਿਰ।
ਆਪਣੀ ਨਹੀਂ ਆਦਤ ਹੈਗੀ ਵੀਰ ਜੀ, ਹੋਵੇ 10 ਤੇ ਦੱਸਣਾ 12 ਆ।
ਹਾਂਜੀ, ਹਾਂਜੀ।
ਗਾਹਕ ਨੂੰ ਉਹ ਦੱਸਣਾ ਜਿਹੜਾ ਠੰਡਾ ਝਿੱਗ ਮਾਰ ਕੇ ਦੁੱਧ ਆ,
ਆਹੋ, ਫੇਰ ਹੀ ਗਾਹਕ ਪੱਕਾ ਬਚਦਾ ਵਾ, ਨਹੀਂ ਤੇ ਕੀ ਇੱਕ ਵਾਰੀ ਕੋਈ ਲੈ ਜਾਊਗਾ, ਦੁਬਾਰਾ ਥੋੜਾ ਕਿਸੇ ਨੇ ਆਉਣਾ ਵਾ।
ਜਾ ਕੇ ਕਿਲੋ ਵੱਧ ਨਿਕਲੇ ਤੇ ਫਿਰ ਫਾਇਦਾ ਹੁੰਦਾ ਕੰਮ।
ਹਾਂਜੀ, ਹਾਂਜੀ। ਬਾਕੀ ਕੋਈ ਵੀ ਆ, ਸਹੀ ਚੀਜ਼ ਦੱਸ ਕੇ ਦੇਣੀ ਚਾਹੀਦੀ।
ਪੂਰਾ ਕਰਦੇ ਆ, ਭਾਵੇਂ ਹਾਂਜੀ ਧਾਰਾਂ ਤੋਂ ਬਿਨਾਂ ਹੀ ਮਾਲ ਘੱਲ ਦਈਏ ਨਾ।
ਹਾਂਜੀ, ਹਾਂਜੀ।
ਤੇ ਐਂ ਜੀ ਲੱਦ ਕੇ ਘੱਲ ਦਈਦਾ ਮਾਲ।
ਠੀਕ ਆ।
ਹਾਂਜੀ, ਹਾਂਜੀ।
ਲੈ ਜੀ। ਬਾਕੀ ਇਹ ਹੈ ਕਿ ਉਤਰਾ ਰੰਗ ਰੂਪ ਦੀ ਸੋਹਣੀ ਆ। ਸੂਆ ਕਿੰਨਵਾਂ ਵੀਰ ਜੀ ਇਹਦਾ?
ਸੂਆ ਵੀਰ ਜੀ ਪਹਿਲਾ ਸੂਆ ਜੀ।
ਸੂਆ ਪਹਿਲਾ ਹੀ ਆ।
ਬਾਕੀ ਫੇਸ ਫੂਸ ਵੀਰ ਜੀ ਬਹੁਤ ਵਧੀਆ ਬੱਚੇ ਦਾ ਥੋੜਾ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਇਹਦਾ ਮਾੜੀਆਂ ਧਾਰਾਂ ਵੀਰ ਜੀ ਮਰਵਾ ਦਈਏ।
ਦਿਖਾ ਦਈਏ। ਆਹ ਵੱਛੀ ਜਿਹੜੀ ਇਹਦੇ ਮਗਰ। ਆਹ ਅੱਛਾ, ਕੋਈ ਰੱਸੀ ਨਹੀਂ ਪਾਉਣੀ।
ਕੋਈ ਬੰਗਾ ਨਹੀਂ ਪਾਉਣਾ ਵੀਰ ਜੀ। ਹਾਂਜੀ।
ਠੀਕ ਆ। ਕੂਲਰ ਫਿਰ ਨਵਾਂ ਲਿਆ ਕੇ ਲਾਤਾ ਪਸ਼ੂਆਂ ਤੇ ਫਿਰ?
ਹਾਂਜੀ, ਹਾਂਜੀ।
ਠੀਕ ਹੈ, ਚਲੋ ਇਹ ਵੀ
ਇਹਨਾਂ ਨੇ ਵਿਚਾਰਿਆਂ ਨੇ ਕਹਿਣਾ ਮੈਂ ਦੂਜਾ ਬਹੁਤ ਜ਼ਿਆਦੀ ਆ ਲੋ ਜੀ ਵਗ।
ਨਹੀਂ, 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 ਚਾਹੀਦਾ ਜ਼ਰੂਰੀ ਆ ਕਿ ਚਲੋ।
ਇਹ ਫਿਰ ਪਰਸੋਂ ਲਿਆਂਦਾ ਤੁਹਾਡੇ ਮਗਰੋਂ ਜਦੋਂ ਤੁਸੀਂ ਵੀਡੀਓ ਪਾ ਗਏ।
ਹਾਂਜੀ, ਇਹ ਹੈ ਕਿ ਜਦੋਂ ਆਪਾਂ ਜੇ ਕਮਾਈ ਕਰਦੇ ਆ ਇੱਧਰੋਂ ਤੇ ਸਾਫ਼ ਸਫਾਈ ਵੀ ਸਾਰਾ ਕੁਝ, ਜਿਸ ਤਰ੍ਹਾਂ ਤੁਸੀਂ ਆ ਚਲੋ ਸੋਹਣਾ ਰੰਗ ਰੁੰਗ ਕਰਕੇ ਬਣਾਇਆ ਵਾ, ਵਧੀਆ, ਚਲੋ ਚਾਹੀਦਾ ਵਾ ਇਸ ਤਰ੍ਹਾਂ ਧਿਆਨ ਰੱਖਣਾ ਸਾਰੀਆਂ ਚੀਜ਼ਾਂ ਦਾ। ਗਰਮੀ ਤੇ ਇਹਨਾਂ ਨੂੰ ਵੀ ਲੱਗਦੀ।
ਧਿਆਨ ਰੱਖਣਾ ਕਿ ਜਿੱਥੇ ਰੋਟੀ ਖਾਣੀ ਤਾਂ ਧਿਆਨ ਚਾਹੀਦਾ ਰੱਖਣਾ ਕਿ।
ਹਾਂਜੀ, ਹਾਂਜੀ, ਹਾਂਜੀ। ਠੀਕ ਆ।
ਆਹ ਵੇਖੋ ਵੀਰ ਜੀ,
ਪਸਮ ਕੇ ਥਣ ਦੇਖ ਸਕਦੇ, ਪੂਰਾ ਵਧੀਆ ਤਿਆਰ ਕਰਦੀ ਆ। ਪਿਛਲੇ ਥਣਾਂ ਦਾ ਦਿਖਾ ਦਿਓ ਵੀਰ ਜੀ ਜਵਾ। ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ, ਕੋਈ ਰੱਸੀ ਦੀ ਲੋੜ ਨਹੀਂ ਆ।
ਕੋਈ ਰੱਸੀ ਦੀ ਨਹੀਂ ਵੀਰ ਜੀ, ਕਿਸੇ ਦੇ ਘਰ ਜਾ ਕੇ ਵੀ ਲੱਤ ਵੱਛੀ ਮਾਰੇ, ਆਪਣੀ ਗਰੰਟੀ ਹੈ।
ਠੀਕ ਆ।
ਹਾਂਜੀ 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 ਹਾਂਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੈ।
ਤੇ ਬਸ ਇਸ ਤਰ੍ਹਾਂ ਹੀ ਵੱਛੀ ਗਾੜੀ ਬੰਨੋ ਤੇ ਚਵਾਈ ਕਰ ਲਓ। ਤੇ
ਬਾਕੀ ਸੀਲ ਠੰਡੀ ਵੀਰ ਜੀ ਬੜੀ ਹੈ, ਜਿੰਨੀ ਵੀ ਹੈਗੀ ਵੱਛੀ ਬਰੀਕੀਆਂ 'ਚ ਸਫਾਈਆਂ 'ਚ ਆ।
ਮੁੱਲ ਫਿਰ ਜਾਇਜ਼ ਜਿਹਾ ਇਹਦਾ
ਮੁੱਲ ਵੀਰ ਜੀ ਜਾਇਜ਼ ਹੀ ਕਰਦੀ ਹੈ।
ਕਿੰਨਾ?
ਇਹ ਤੇ ਤੁਹਾਨੂੰ ਪਤਾ ਇੰਜੀ ਅੱਡਿਆਂ ਤੇ ਚੜ੍ਹਦੀ ਗਈ ਤੇ ਫਿਰ ਤੇ ਵੱਛੀ 55 ਦੀ ਵਿਕਣੀ ਜੇ, ਹੁਣ ਜਾਇਜ਼ ਹੀ ਕਰਦੀ ਹੈ।
ਹਾਂਜੀ, ਕਿੰਨੇ ਦੀ?
ਹੁਣ ਵੀਰ ਜੀ ਮੁੱਲ ਕਰਨ ਨੂੰ ਭਾਵੇਂ 40,000 ਕਰੀਏ, 38,000 ਦੀ ਪੂਰੇ ਦੀ ਵੱਛੀ ਦੇ ਦਾਂਗੇ।
38,000 ਦੀ।
ਤੇ ਜੇ ਕੋਈ ਜੋੜਾ ਲੈ ਜਾਊਗਾ ਫਿਰ ਮਾਨਤਾਨ ਵੱਧ ਕਰ ਦਾਂਗੇ।
ਚਲੋ ਫੋਨ ਲਾਵੇ ਕੋਈ ਮਾਨਤਾਨ ਮੌਕੇ ਤੇ ਕਰ।
ਹਾਂਜੀ, ਫੋਨ ਲਾਵੇ ਕੋਈ ਮੌਕੇ ਤੇ ਮਾਨਤਾਨ ਖੁੱਲੇ ਹੋਣਗੇ।
ਠੀਕ ਆ।
ਨਹੀਂ ਨਹੀਂ ਵੀਰ ਜੀ, 38 ਦੀ ਨਹੀਂ ਦੇਣੀ,
ਹਾਂਜੀ
ਅੱਛਾ
ਜਿਹੜੀ ਦੇ ਹੀ ਦੇਣੀ ਆ 36,000 ਦੀ ਵੱਛੀ ਦੇਣੀ।
ਅੱਛਾ, 36,000 ਦੀ।
ਮੁੰਡਾ ਭਾਵੇਂ ਵੱਧ ਪੈਸੇ ਮੰਗੀ ਜਾਵੇ, 36,000
ਠੀਕ ਆ।
ਬਾਕੀ ਵੀਰ ਜੀ ਜਿੰਨੀ ਵੱਛੀ ਹੈਗੀ ਬਰੀਕੀਆਂ 'ਚ ਆ।
ਦੀ ਦਾਂਗੇ। ਚਲੋ ਮਗਰੋਂ ਇਹ ਵੀ 36,000 ਕਿਉਂ ਕਿਹਾ, ਮਗਰੋਂ ਭੈਣ ਭਰਾ ਨੇ ਆਖੇ 36 ਤੋਂ ਛੋਟ ਹੀ ਹੋਊਗੀ ਜਿਹੜੀ ਹੋਊਗੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਆ ਦੋਵਾਂ ਵਰਗੀ ਇਕੱਲੀ ਲੈ ਆਂਤੀ ਜੇ।
ਮੈਂ ਨਾ ਬੜੀ ਕਰਮਾਂ ਵਾਲੀ ਜੀ, ਇਹ 30-32 ਕਿਲੋ ਵਾਲੀ ਜੀ ਵੀਰ ਜੀ, ਸਿਆਲ ਵਾਲੀ, ਪਰ ਹੁਣ 25-26 ਕਿਲੋ
32 ਕਿਲੋ ਵੀਰ ਜੀ ਪਿਛਲੀ ਵਾਰ ਦੁੱਧ ਚੋਇਆ ਇਹਨੂੰ
ਅੱਛਾ,
ਸਿਆਲ ਚ।
ਇਹਦੇ ਥੱਲਿਓਂ। ਹਾਂਜੀ, ਸਿਆਲ 'ਚ।
ਸਿਆਲ, ਅੱਛਾ ਸਿਆਲਾਂ 'ਚ।
ਐਰ ਕੀ ਪਤਾ ਨਹੀਂ ਕੋਈ ਵੀਰ ਭਰਾ ਕਿੰਨਾ ਚਵਾਉਂਦਾ ਜੇ, ਗੱਲ ਤੇ ਸੇਵਾ ਦੇ ਨਾਲ ਹੀ ਦੇਣਾ ਜੇ।
ਹਾਂਜੀ ਹਾਂਜੀ,
ਜੇ ਕੋਈ ਆਖੇ ਬਿਨਾਂ ਸੇਵਾ ਤੋਂ ਕਢਾਈ ਜਾਈਏ, ਉਹ ਫਿਰ ਨਹੀਂ ਜੇ ਗੱਲ ਬਣਨੀ। ਇਹ ਵੀਰ ਜੀ ਸਾਈਲੇਜ ਖਾਂਦੀ ਆਈ ਹੈ, ਫਾਰਮ ਚ ਆਈ ਵੈੜ ਖੁੱਲੀ।
ਠੀਕ ਆ।
ਹਾਂਜੀ, ਉਹ ਤੁਹਾਨੂੰ ਪਤਾ ਉੱਥੇ ਸੇਵਾ ਬੜੀ ਆ। ਹਾਂਜੀ ਹਾਂਜੀ
ਹਾਂਜੀ ਹਾਂਜੀ, ਤਾਂਹੀਓ ਨਵਾਂ ਕੂਲਰ ਲਿਆ ਕੇ ਲਾਇਆ ਇਹਦੇ ਕਰਕੇ।
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹਨੂੰ ਵੀਰ ਜੀ ਭਾਵੇਂ ਧੁੱਪੇ ਬੰਨ ਚੜੋ, ਇਹਨੂੰ ਗਰਮੀ ਦੀ ਪਰਵਾਹ ਨਹੀਂ ਆ।
ਇਹਨੇ ਮੰਗਾਇਆ ਨੇ ਕੁਝ
ਅੱਛਾ, ਕ੍ਰੋਸ ਪੰਚ ਆ ਜਿਹੜੀ।
ਥੋੜਾ ਜਿਹਾ ਕ੍ਰੋਸਪਨ ਆਉਂਦਾ ਨਾ ਨਾਲ। ਹਾਂਜੀ ਹਾਂਜੀ।
ਤੇ ਥਣ ਇਹਦੇ ਵੀ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ, ਚੰਗੇ ਗੈਪ ਤੇ ਥਣ ਆ ਜਿਹੜਾ, ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ।
ਥਣ ਵੀਰ ਜੀ ਜਿੰਨਾ ਵੀ ਹੈਗਾ ਮੋਟਾ ਸੋਹਣਾ ਥਣ ਆ। ਹਾਂਜੀ, ਹਜੇ ਤੇ ਆਹ ਵੇਖੋ ਢਿੱਲਾਂ ਢੁੱਲਾਂ ਵੇਖੋ ਕਿੰਨੀਆਂ ਚੱਡੇ ਹਵਾਨੇ ਚ।
ਹਾਂਜੀ ਹਾਂਜੀ
ਇਧਰੋਂ ਮਾਰਿਓ ਮਾੜਾ ਜਿਹਾ ਕੈਮਰਾ, ਆਹ ਵੇਖੋ ਹਜੇ ਤੇ ਸ਼ੁਰੂਆਤ ਹੀ ਹੋਈ ਚੱਡੇ ਦੀ ਜੀ, ਤੇ ਆਹ ਵੇਖੋ ਚੰਗੀ ਤਿਆਰ ਹੋਣੀ ਹੈ।
ਹਾਂਜੀ ਹਾਂਜੀ, ਅਜੇ ਤੇ ਚੰਗੀ ਤਿਆਰ ਹੋਣੀ ਹੈ।
ਤੇ
ਖੋਲੋ ਫਿਰ ਤੋਰ ਦਈਏ।
ਹਜੇ ਤਿੰਨਾਂ ਦਿਨਾਂ ਚ ਵੀਰ ਜੀ ਆਈ ਆ, ਤਿੰਨਾਂ ਦਿਨਾਂ 'ਚ ਵਹਿੜ ਆਈ ਆ ਇੰਨੀ।
ਹਾਂਜੀ ਹਾਂਜੀ, ਠੀਕ ਆ।
ਤੇ ਬਾਕੀ ਇਹ ਹਫਤਾ ਦਾ ਗਈ ਤੇ ਚਲੋ ਵਹਿੜ ਆਪਣੇ ਚੰਗੀ ਬਣ ਜੂਗੀ, ਸੋਹਣੀ ਬਣ ਜੂਗੀ।
ਬਾਕੀ ਭਾਰੇ ਪੱਲੇ ਦੀ ਗਾਂ ਵਾ ਜਿਹੜੀ, ਰਾਜੀ ਰੂਜੀ ਆ, ਰਾਜੀ ਆ ਜਿਹੜੀ ਪੂਰੀ।
ਪਰ ਸਲਾਹ ਸਲੂਹ ਕਰਕੇ ਭੈਣ ਭਰਾ ਪ੍ਰਿੰਸ।
ਲੈ ਜਾਓ ਜੀ।
ਬਾਕੀ ਵੀਰ ਜੀ ਜਿੰਨੀ ਵੀ ਹੈਗੀ ਕੱਦ ਕਾਠ ਚ ਸੋਹਣੀ ਆ, ਭਲੀ ਪੂਰੀ ਆ, ਜਿੰਨੀ ਵੀ ਹੈਗੀ ਸ਼ਕੀਨੀਆਂ ਚ ਆ।
ਹਾਂਜੀ,
ਬਾਕੀ ਵੀਰ ਜੀ
ਬਾਕੀ ਚੰਗੀ ਤਿਆਰ ਹੋਣੀ ਆ ਥੱਲੇ, ਜੇ ਦਿਨ ਖੜਦੀ ਆ ਤੇ ਹੈਗੀ ਕ੍ਰੋਸ 'ਚ, ਪੂਰੀ ਭਰਨ ਦੀ ਥੱਲੇ।
ਗੱਲ ਤੇ ਹੁਣ ਤੇ ਤੁਹਾਨੂੰ ਪਤਾ ਇੰਨੀ ਕੁ ਬਣੀ ਹੈ, ਜਦੋਂ ਆਪਣੇ ਆਪ ਤਾਂ ਵਿਆਹੂਗੀ ਉਦੋਂ ਪਤਾ ਲੱਗੂਗਾ ਵੀ ਵੱਛੀ ਬਣੀ ਹੈ।
ਹਾਂਜੀ ਹਾਂਜੀ।
ਹਾਂਜੀ, ਇਹ ਵੀ ਹੁਣ ਸਾਂਭ ਛੱਡ ਕੇ ਹੀ ਦੇ ਦਾਂਗੇ ਤੇ।
ਠੀਕ ਹੈ।
ਇਹ ਵੀਰ ਜੀ ਪਾਉਣੀ ਤਿਆਰ ਕਰਕੇ ਹੀ ਆਪਾਂ।
ਅੱਛਾ।
ਆਪਾਂ ਕਿਹਾ ਕੋਈ ਮਾਲ ਲਿਆਏ ਤੇ ਬੰਦਾ ਕਹਿੰਦਾ ਵੀ ਨਹੀਂ, ਘਰ ਦੇ ਜੀ ਨਹੀਂ ਮੰਨਦੇ।
ਅੱਛਾ।
ਜਿੱਥੇ ਬਾਹਰ ਮਾਲ ਲਿਆਏ। ਫਿਰ ਉਹਦੇ ਕਰਕੇ ਤੁਹਾਨੂੰ ਵੀ ਕਹਿ ਤਾ, ਇਹ ਫਿਰ ਤਾਂ ਕਰਕੇ ਪਾਉਣੀ ਪਈ।
ਹਾਂਜੀ।
ਉਹ ਤਾਂ
ਨਹੀਂ
ਠੀਕ ਹੈ।
ਤਿਆਰ ਕਰਕੇ ਪਾਉਣੀ ਆਪਾਂ।
ਤੇ ਤਿਆਰ ਕਰਕੇ ਵੀਰ ਜੀ ਪਾਉਣੀ, ਮਾਲ ਨਹੀਂ ਬਾਹਰੋਂ
ਅੱਛਾ।
ਭਾਵੇਂ ਸੂ ਸੂ ਵੀ ਪੈਂਦੀ ਤਾਂ ਵੀ ਅਸੀਂ ਚਵਾ ਚੂ ਕੇ ਦੇਣੀ, ਚੋ ਚੋ ਕੇ
ਮਿਲਿਆ, ਮਾਲ ਨਹੀਂ ਬਾਹਰ ਮਿਲਿਆ,
ਅੱਛਾ।
ਦੇਣੀ।
ਨਹੀਂ ਬਾਹਰੋਂ ਵੀਰ ਜੀ, ਮਾਲ ਮਿਲਣ ਬਹੁਤ ਬਹੁਤ ਘੱਟ ਦਿਆ।
ਕੱਲ ਸਾਰੀ ਦਿਹਾੜੀ
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਕੱਲ 500 ਰੁਪਏ ਦਾ ਤੇਲ ਫੂਕਿਆ।
ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਮੁੱਲ ਵੀਰ ਜੀ ਤੁਹਾਨੂੰ ਪਤਾ ਤਿਆਰ ਕਰ ਲਈਏ ਫਿਰ ਤੇ 70-75 ਹਜ਼ਾਰ ਦੀ ਵੈੜ ਆ।
ਹਾਂਜੀ।
ਹੁਣ ਵੀਰ ਜੀ 65,000 ਦੀ ਦੇ ਦਾਂਗੇ, ਦੇ ਦਾਂਗੇ ਵੀਰ ਜੀ 65।
65,000 ਦੀ। ਛੋਟ ਛਾੜ ਮੌਕੇ ਤੇ ਕਰ ਦੋਗੇ?
ਛੋੜ ਕੋਈ ਨਹੀਂ, ਮੌਕੇ ਤੇ ਕਰ ਦਾਂਗੇ, ਕੋਈ ਜੋੜਾ ਲੈ ਜਾਊਗਾ, ਮਾਨਤਾਨ ਖੁੱਲੇ ਕਰ ਦਾਂਗੇ। ਬਾਕੀ ਵੀਰ ਜੀ ਦੋਵੇਂ ਵੱਛੀਆਂ ਸਫਾਈਆਂ ਜਾਂ ਸੋਹਣੀਆਂ।
ਠੀਕ ਆ। ਤੇ ਇਹ ਉਸ ਤਰ੍ਹਾਂ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ ਇਹ ਐਰਕੀ ਰਮਾਨ ਦੇ ਨਾਲ 25 26 ਕਿਲੋ 28 ਕਿਲੋ ਚਵਾਈ ਜਾਊਗੀ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ
ਇਹ ਵੀ 30 32 ਕਿਲੋ ਸਿਆਲ ਚ 2-4 ਕਿਲੋ ਤੁਹਾਨੂੰ ਪਤਾ ਉਦਾਂ ਗਰਮੀ ਕਰਕੇ ਡੰਗਰ ਘੱਟਦੇ ਆ ਕੱਢਣ ਦੁੱਧ।
ਹਾਂਜੀ ਹਾਂਜੀ ਹਾਂਜੀ।
ਹਾਂਜੀ, 26 27 ਇਹਨੂੰ ਕੀ ਆਂਦਾ ਵਾ, ਵੱਡੀ ਗਾਂ ਆ।
ਠੀਕ।
ਪਰ ਵੀਰ ਜੀ ਬਾਜ਼ਾਰ ਦੇ ਵਿੱਚੋਂ ਇਹ ਜਿਹੜਾ ਭਾਅ ਦਾਤਾ, ਇਹੋ ਜੀ ਇੰਨੇ ਬਾਜ਼ਾਰ ਦੇ ਵਿੱਚੋਂ ਨਹੀਂ ਮਿਲੂਗੀ ਇੰਨੇ ਦੀ।
ਠੀਕ ਆ।
ਠੀਕ ਹੈ ਕਿ ਨਹੀਂ ਗੱਲ? ਬਾਕੀ ਵੇਖੋ ਕੱਦ ਵੀ ਪੂਰਾ ਵਾ, ਰੰਗ ਵੀ ਚੰਗਾ, ਥੱਲੇ ਵੀ ਚੰਗੀ ਆ, ਪਰ ਠੰਡੀ ਧੀਰੀ ਆ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਆ ਦੋ ਤਿੰਨਾਂ ਦਿਨਾਂ ਚ ਆਈ ਜਿਹੜੀ ਜਿੰਨੀ ਵੀ ਆਈ ਆ।
ਠੀਕ ਹੈ। ਤੇ ਹੁਣ ਆ ਗੱਭਣ ਆ ਮੱਝ ਨਾ?
ਹਾਂਜੀ ਹਾਂਜੀ, ਗੱਭਣ ਵੀਰ ਜੀ।
ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਠੰਡੀ ਬੜੀ ਵੀਰ ਜੀ ਮੱਝ ਆ, ਵੇਖੋ ਆ ਮਾਰਿਓ ਮੜਿਆ ਕੈਮਰਾ ਥੱਲੇ, ਆ ਥਣ ਵੇਖੋ ਵੀਰ ਜੀ ਲੱਗਾ।
ਠੀਕ ਆ।
ਬਾਕੀ ਤਿਆਰ ਹੁੰਦੀ, ਢਿੱਲਾਂ ਢੁੱਲਾਂ ਬੜੀਆਂ ਇਹ ਚੱਡੇ 'ਚ।
ਠੀਕ ਆ।
ਇਹਨੇ ਵੀਰ ਜੀ 25 ਦਿਨ ਖੜਨੇ ਜੇ, ਕੋਈ ਮਹੀਨਾ ਮੰਨ ਕੇ ਚੱਲੇ ਵੀਰ ਜੀ।
ਅਜੇ। ਅੱਛਾ, ਮਹੀਨੇ ਦੇ ਲਾਗੇ ਖੜਦੀ ਆ।
ਹਾਂਜੀ, ਮਹੀਨਾ ਕੋਈ ਵੀਰ ਭਰਾ ਦਾ ਮੰਨ ਕੇ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ ਇਹਨੇ ਚਵਾਉਣਾ ਜੇ 15-16 ਕਿਲੋ, ਪਿਛਲੀ ਵਾਰ ਚੋਇਆ ਜੇ ਉਹਨਾਂ, ਤੇ ਐਰਕੀ ਚਵਾਊਗੀ 13 ਕਿਲੋ ਦੇ ਲਗਭਗ, ਕਿਉਂ ਵੀ ਗਰਮੀ ਆ।
ਅੱਛਾ। ਅੱਛਾ। ਅੱਛਾ।
ਹਾਂਜੀ, ਵੱਧ ਵੀ ਚਵਾ ਸਕਦੀ, ਕੋਈ ਵੀਰ ਸੇਵਾ ਵਾਲਾ ਲੈ ਜਾਊਗਾ ਤੇ।
ਹਾਂਜੀ ਹਾਂਜੀ। ਤੋਰੋ ਹਾਂ ਫਿਰ ਇਹਨਾਂ।
ਹਾਂਜੀ, ਬਾਕੀ ਵੱਡੀ ਮਹੀਂ ਆ ਵੀਰ ਜੀ, ਪਲੀ ਜੁੜੀ ਆ, ਕਾਠੀ ਵਾਲੀ ਆ, ਜਿੰਨੀ ਵੀ ਹੈਗੀ ਸੋਹਣੀ ਆ।
ਹਾਂਜੀ ਹਾਂਜੀ।
ਹਾਂਜੀ, ਬਾਕੀ ਵੀਰ ਜੀ ਕੱਦ ਕਾਠ ਬਹੁਤ ਜ਼ਿਆਦਾ, ਜਿੰਨੀ ਵੀ ਹੈਗੀ ਪਲੀ ਜੁੜੀ ਆ, ਸੋਹਣੀ ਆ।
ਲੈ ਜਾ।
ਬਾਕੀ ਵੀਰ ਜੀ ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਬਾਕੀ ਵੀਰ ਜੀ ਆਪਾਂ ਮਹੀਨਾ ਹੀ ਸਾਂਭ ਲਈਏ ਨਾ ਇੱਕ, ਮਹੀਨੇ ਜੇ ਕੀ ਖਾ ਜੂਗੀ, ਮਹੀਨਾ ਹੀ ਸਾਂਭ ਲਈਏ ਤਾਂ ਲੱਖੋਂ ਬਾਹਰ ਜਾਣੀ ਹੈ ਮਹੀਂ, ਪਰ ਹੁਣ ਜਾਇਜ਼ ਹੀ ਦੇ ਦੇਣੀ ਵੀਰ ਜੀ।
ਹਾਂਜੀ। ਹਾਂਜੀ ਹਾਂਜੀ। ਠੀਕ ਆ। ਕਿੰਨੇ ਦੀ?
ਬਾਕੀ ਵੀਰ ਜੀ ਠੰਡੀ ਆ, ਸੀਲੀਆਂ ਜਿਹਾ। ਹਾਂਜੀ, ਬਾਕੀ ਵੀਰ ਜੀ ਚਵਾਈ ਟੈਟ ਹੋਵੇ ਤਾਂ ਵੀ ਆਪਣੀ ਜ਼ਿੰਮੇਵਾਰੀ ਆ, ਮੱਝ ਭਾਰ ਪਾਵੇ ਤਾਂ ਵੀ ਆਪਣੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ। ਅੱਛਾ। ਅੱਛਾ। ਠੀਕ ਆ।
ਹਾਂਜੀ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਵੀਰ ਜੀ।
ਤੇ ਕਿੰਨੇ ਦੀ ਆਏ ਫਿਰ?
ਹੁਣ ਵੀਰ ਜੀ ਜਾਇਜ਼ ਹੀ ਦੇ ਦਈਏ, ਹੁਣ ਇਹ ਵੀ ਤੁਹਾਨੂੰ ਪਤਾ ਤਿਆਰ ਕਰ ਲਈਏ ਤੇ ਫਿਰ ਤੇ ਪੈਸੇ ਵੱਧ ਵੱਟੇ ਜਾਣੇ, ਹੁਣ 65,000 ਦੀ ਦੇ ਦਾਂਗੇ ਪੂਰੇ ਦੀ।
ਅੱਛਾ, 65,000 ਦੀ ਇਹ ਵੀ ਦੇ ਦੇਣੀ।
ਦੇ ਦਾਂਗੇ ਵੀਰ ਜੀ 65 ਦੀ। ਹਾਂਜੀ ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ, ਮਾਣ ਤਾਨ ਮੌਕੇ ਤੇ ਹੋ ਜਾਊਗਾ।
ਬਾਕੀ ਵੀਰ ਜੀ ਵੱਡੀ ਮਹੀਂ ਆ, ਦੁੱਧ ਵਾਲੀ ਆ। ਹਾਂਜੀ, ਬਾਕੀ
ਹਾਂਜੀ ਹਾਂਜੀ,
ਇਹ ਆ
ਸੀਲ ਠੰਡੀ ਬੜੀ ਆ ਵੀਰ ਜੀ।
ਠੀਕ।
ਐਨ ਮਾਰਿਓ।
ਹਾਂਜੀ ਹਾਂਜੀ।
ਇਹ ਚਾਚਾ ਜੀ ਆਪਣੇ ਆਏ ਆ ਗਾਈ ਤੇ, ਇਹ ਵੇਹਨੇ ਆ ਵੀ ਹੁਣ ਚਾਚਾ ਭਤੀਜਾ ਹੀ ਕੀ ਕਰਦੇ ਆ।
ਅੱਛਾ ਅੱਛਾ, ਅਜੇ ਸੌਦਾ ਕਰਨਾ ਆ।
ਹਾਂਜੀ ਹਾਂਜੀ, ਇਹ ਸੌਦਾ ਕਰਨਾ, ਪਤਾ ਨਹੀਂ ਡਾਂਗ ਲੈ ਗਿਆ, ਹੁਣ ਪਿਓ ਪੁੱਤਾਂ ਨੂੰ ਫੇਰਦੇ ਕੀ ਕਰ।
ਠੀਕ ਆ। ਅੱਛਾ, ਠੀਕ ਆ।
ਉਹ ਇਹ ਰਹਿ
ਚਲੋ ਵੱਡੇ ਆ, ਜੋ ਮਰਜ਼ੀ ਕਰ ਸਕਦੇ ਆ।
ਅੱਜ ਜੋ ਮਰਜ਼ੀ ਕਰ ਸਕਦੇ। ਹਾਂਜੀ ਹਾਂਜੀ, ਹਾਂ,
ਹਾਂਜੀ ਹਾਂਜੀ,
ਲਿਆਂਦੀ ਬੰਦਾ ਇਸੇ ਕਰਕੇ ਡਾਂਗ।
ਬਾਕੀ ਗਾਂ ਮੰਗਣੇ ਵੱਡੀ, ਮੈਂ ਤੁਸੀਂ ਘਰ ਆਓ, ਬਹਿ ਕੇ ਗੱਲ ਕਰਦੇ ਆ।
ਠੀਕ ਆ। ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਆਂਦੇ ਵੀ ਜੇ ਨਾ ਗਾਂ ਦਿੱਤੀ ਤੇ ਡਾਂਗ ਫੇਰ ਲਈ।
ਅੱਛਾ, ਠੀਕ ਆ। ਚਲੋ ਇਹ ਵੀ ਵਧੀਆ ਕੰਮ ਆ, ਇਹ ਗਾਂ ਵਾਸਤੇ ਤੁਸੀਂ ਸਕੀਮ ਦੇਤੀ ਆ।
ਹਾਂ, ਠੀਕ।
ਠੀਕ ਆ।
ਅਸੀਂ ਤਾਂ ਕਹਿੰਦੇ ਲੈ ਜਾਓ, ਅਸੀਂ ਤਾਂ ਦੋਨੋਂ ਹੱਥੀਂ ਦੇਣ ਦੇ ਵੀ ਲੈ ਜਾਓ ਚਾਚਾ ਜੀ ਲੈ ਜਾਓ। ਮੈਂ ਕਿਹਾ ਮੁੰਡੇ ਨੂੰ ਵਿਖਾਓ ਤੇ ਲੈ ਜਾਓ।
ਹਾਂਜੀ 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 ਹਾਂਜੀ, ਠੀਕ ਹੈ।
ਹੁਣ ਆਏ ਆ, ਵੇਖਦੇ ਆ ਕੀ ਕਰਦੇ ਆ।
ਬਾਕੀ ਇਹ ਆ ਕਿ ਕੋਈ ਵੀਰ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਲੈ ਜੇ ਜੀ।